ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਪੌਣੇ ਅੱਠ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਜੀ ਵੀ ਜਦੋਂ ਸਾਨੂੰ ਘਰੋਂ ਬਾਹਰ ਕਰ ਦਿੱਤਾ ਗਿਆ ਸੀ, ਅਸੀਂ ਸਾਰੀ ਰਾਤ ਮੀਂਹ 'ਚ ਵੀ ਬਹਿ ਕੇ ਕੱਟੀ, ਉਸ ਟਾਈਮ ਗੁਰੂ ਸਾਹਿਬ ਜੀ ਨੇ ਸਾਡੀ ਕਿਸ ਤਰ੍ਹਾਂ ਬਾਂਹ ਫੜੀ, ਕਿਵੇਂ ਪਰਮਾਤਮਾ ਨੇ ਸਾਨੂੰ ਉਹਨਾਂ ਦੁੱਖਾਂ 'ਚੋਂ ਕੱਢਿਆ, ਕਿਵੇਂ ਮੈਂ ਉਸ ਜਿਹੜੀ ਪ੍ਰੀਖਿਆ ਗੁਰੂ ਸਾਹਿਬ ਲੈ ਰਹੇ ਸੀ, ਕਿਵੇਂ ਮੈਂ ਉਸ ਪ੍ਰੀਖਿਆ ਵਿੱਚੋਂ ਪਾਸ ਹੋ ਕੇ ਅਸੀਂ ਅੱਗੇ ਵਧੇ, ਕਿਵੇਂ ਪਰਮਾਤਮਾ ਨੇ ਸਾਨੂੰ ਜਮਾ ਜ਼ੀਰੋ ਤੋਂ ਅੱਜ ਜਿੰਨੇ ਜੋਗੇ ਵੀ ਹੈਗੇ ਆ ਉਨੇ ਜੋਗੇ ਪਰਮਾਤਮਾ ਨੇ ਕੀਤਾ। ਸੋ ਇਹ ਵੀਡੀਓ ਅੱਜ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਵੀਡੀਓ ਨੂੰ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ ਜੀ ਤੁਹਾਨੂੰ ਸਾਰਿਆਂ ਨੂੰ ਸਾਡੇ ਪੂਰੇ ਪਰਿਵਾਰ ਵੱਲੋਂ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। ਪਰਮਾਤਮਾ ਮਿਹਰ ਕਰੇ ਕਿ ਸਭ ਦੇ ਘਰੇ ਪਰਮਾਤਮਾ ਸੁੱਖੀ ਸਾਂਦੀ ਤਿਉਹਾਰ ਆਵੇ ਤੇ ਸਾਰਾ ਸਾਲ ਖੁਸ਼ੀਆਂ ਹੀ ਖੁਸ਼ੀਆਂ ਰਹਿਣ ਸਭ ਦੇ ਘਰੇ। ਭਾਵੇਂ ਕੋਈ ਦੁਸ਼ਮਣ ਭਾਵੇਂ ਕੋਈ ਵੈਰੀ ਹੈ, ਪਰਮਾਤਮਾ ਉਹਨੂੰ ਵੀ ਤੇ ਉਹਦੇ ਪਰਿਵਾਰ ਨੂੰ ਵੀ ਹਮੇਸ਼ਾ ਚੜ੍ਹਦੀਆਂ ਕਲਾਂ 'ਚ ਰੱਖਣ। ਵਾਹਿਗੁਰੂ ਸਭ ਨੂੰ ਨਾਮ ਦੀ ਦਾਤ ਬਖਸ਼ਿਸ਼ ਕਰਨ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਨੂੰ ਅੱਗੇ ਕੰਟੀਨਿਊ ਕਰਦੇ ਹਾਂ। ਮੈਂ ਇੱਥੇ ਤੁਹਾਡੇ ਨਾਲ ਮੇਨ ਮੇਨ ਚੀਜ਼ਾਂ ਦੀਆਂ ਸ਼ੇਅਰ ਕਰੂੰਗੀ ਆਪਣੀ ਲਾਈਫ ਬਾਰੇ, ਤਾਂ ਕਿ ਵੀਡੀਓ ਬਹੁਤ ਜ਼ਿਆਦਾ ਵੱਡੀ ਨਾ ਹੋਵੇ, ਤੇ ਨਾਲ ਹੀ ਮੈਂ ਤੁਹਾਡੇ ਇੱਕ ਕਹਾਣੀ ਵੀ ਸ਼ੇਅਰ ਕਰੂੰਗੀ। ਜੇ ਤੁਸੀਂ ਅੱਜ ਇਹ ਵੀਡੀਓ ਦੇਖ ਲਈ ਨਾ, ਉਦੋਂ ਬਾਅਦ ਜ਼ਿੰਦਗੀ ਤੁਸੀਂ ਕਦੇ ਇਕੱਲੇ ਮਹਿਸੂਸ ਨਹੀਂ ਕਰੋਗੇ, ਕਦੇ ਤੁਸੀਂ ਦੁੱਖ ਦੇ ਵਿੱਚ ਦੁਖੀ ਨਹੀਂ ਹੋਵੋਗੇ। ਤੁਸੀਂ ਹਰ ਦੁੱਖ ਨੂੰ ਹੱਸ ਕੇ, ਹਰ ਦੁੱਖ ਨੂੰ ਇੱਕ ਜਜ਼ਬੇ ਦੀ ਤਰ੍ਹਾਂ ਜਿਹੜਾ ਹੈਗਾ ਤੁਸੀਂ ਉਸ ਨੂੰ ਜਿੱਤ ਸਕੋਗੇ। ਇਹ ਵੀਡੀਓ ਇੰਨੀ ਜ਼ਿਆਦਾ ਤੁਹਾਡੀ ਜ਼ਿੰਦਗੀ ਨੂੰ ਬਦਲੂਗੀ। ਸੋ ਚਲੋ ਜੀ, ਹੁਣ ਆਪਾਂ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਆਪਣੀ ਪਰਸਨਲ ਲਾਈਫ ਬਾਰੇ ਗੱਲ ਕਰਦੀ ਹਾਂ। ਮਤਲਬ ਜਦੋਂ ਮੈਂ ਆਪਣੇ ਪੇਕੇ ਘਰ ਸੀ, ਕਦੇ ਮੈਂ ਜ਼ਿੰਦਗੀ 'ਚ ਦੁੱਖ ਨਹੀਂ ਸੀ ਦੇਖੇ। ਜੋ ਚੀਜ਼ ਮਤਲਬ ਬੋਲਣੀ ਮਗਰੋਂ ਪਹਿਲਾਂ ਚੀਜ਼ ਹਾਜ਼ਰ ਹੋ ਜਾਂਦੀ ਸੀ। ਮੇਰੇ ਦਾਦਾ ਜੀ ਬਹੁਤ ਨਾਈਸ ਪਰਸਨ ਸੀਗੇ, ਬਹੁਤ ਜਾਣੀ ਕਿ ਕਰਦੇ ਸੀ ਸਾਡਾ, ਠੀਕ ਹੈ। ਤੇ ਮਤਲਬ ਅਗਰ ਅੱਜ ਉਹ ਹੁੰਦੇ ਤਾਂ ਮੈਂ ਜਿਹੜੀ ਔਖੇ ਦਿਨ ਕੱਟੇ ਆ ਤਾਂ ਕਦੇ ਵੀ ਨਹੀਂ ਸੀ ਕੱਟਣ ਦੇਣੇ ਉਹਨਾਂ ਨੇ, ਇਹਨਾਂ ਹਾਲਾਤਾਂ ਵਿੱਚ ਮੈਨੂੰ ਕਦੇ ਨਹੀਂ ਸੀ ਰਹਿਣ ਦੇਣਾ। ਤੇ ਯਾਨੀ ਬਹੁਤ ਜ਼ਿਆਦਾ ਮੇਰਾ ਕਰਦੇ ਸੀ, ਮੇਰੇ ਭਰਾ ਦਾ ਵੀ ਬਹੁਤ ਜ਼ਿਆਦਾ, ਯਾਨੀ ਆਪਦੀ ਜ਼ਿੰਮੇਵਾਰੀ ਨੂੰ ਉਹਨਾਂ ਨੇ ਬਹੁਤ ਸੋਹਣੇ ਤਰੀਕੇ ਨਾਲ ਨਿਭਾਇਆ। ਤੇ ਪਰਮਾਤਮਾ ਕਰੇ ਇੱਦਾਂ ਦੇ ਦਾਦਾ ਜੀ ਵਾਹਿਗੁਰੂ ਸਭ ਨੂੰ ਦੇਣ, ਠੀਕ ਹੈ ਜੀ। ਸੋ ਉਸ ਤੋਂ ਬਾਅਦ ਇੱਕ ਜ਼ਿੰਦਗੀ 'ਚ ਮੋੜ ਆਉਂਦਾ ਜਦੋਂ ਔਖਾ ਟਾਈਮ ਆਉਂਦਾ। ਕਹਿੰਦੇ ਹੁੰਦੇ ਨਾ, ਜ਼ਿੰਦਗੀ 'ਚ ਸੌਖਾ ਟਾਈਮ ਵੀ ਹੁੰਦਾ ਤੇ ਇੱਕ ਇੱਕ ਵਾਰੀ ਔਖਾ ਟਾਈਮ ਵੀ ਜ਼ਰੂਰ ਆਉਂਦਾ। ਸੋ ਮੇਰੀ ਜ਼ਿੰਦਗੀ 'ਚ ਵੀ ਉਹ ਟਾਈਮ ਆਇਆ। ਮੈਂ ਇੱਥੇ ਨਾਮ ਨਹੀਂ ਲਵਾਂਗੀ ਕਿਸੇ ਦਾ ਵੀ ਕਿਹਨੇ ਸਾਡੇ ਨਾਲ ਇਹ ਚੀਜ਼ ਕੀਤੀ। ਮੇਰਾ ਤਾਂ ਸਿਰਫ ਮਕਸਦ ਹੈ ਤੁਹਾਨੂੰ ਮੋਟੀਵੇਟ ਕਰਨ ਦਾ, ਤੁਹਾਨੂੰ ਹੌਸਲਾ ਦੇਣ ਦਾ। ਆਪਣਾ ਮਕਸਦ ਕਿਸੇ ਨੂੰ, ਕਿਉਂਕਿ ਜਿਹਨੇ ਕਰਤਾ ਕਰਤਾ ਉਹ ਪਰਮਾਤਮਾ ਜਾਣੀ ਜਾਣ, ਹਨਾ।
ਲੇਕਿਨ ਤੁਹਾਡੇ ਨਾਲ ਮੈਂ ਮੋਟੀ ਜਿਹੀ ਗੱਲ ਹੀ ਸ਼ੇਅਰ ਕਰੂੰਗੀ ਵੀ ਇੱਕ ਟਾਈਮ ਆਇਆ, ਦੋ ਘਰ ਹੋਣ ਦੇ ਬਾਵਜੂਦ ਵੀ ਸਾਨੂੰ ਅਸੀਂ ਘਰੋਂ ਬਾਹਰ ਸਾਨੂੰ ਹੋਣਾ ਪਿਆ ਤੇ ਸਾਡੇ ਪਿੰਡ 'ਚ ਹੀ ਨੇ ਇੱਕ ਜਾਣੇ, ਉਹਨਾਂ ਦੇ ਅਸੀਂ ਘਰੇ ਰਹਿਣਾ ਸ਼ੁਰੂ ਕੀਤਾ। ਤੇ ਇੱਕ ਦਿਨ ਨਾ ਉਹਨਾਂ ਨੇ ਜਾਣੀ ਸਾਨੂੰ ਰਹਿਣ ਨੂੰ ਜਗ੍ਹਾ ਦਿੱਤੀ ਤੇ ਇੱਕ ਦਿਨ ਮੀਂਹ ਬਹੁਤ ਜ਼ਿਆਦਾ ਆਇਆ ਤੇ ਉਹ ਜਿਹੜੇ ਕਮਰੇ 'ਚ ਅਸੀਂ ਬੈਠੇ ਸੀ ਨਾ, ਉਹਦੀ ਦੋ ਦਿਨ ਝੜੀ ਲੱਗਣ ਕਰਕੇ ਉਹਦੀ ਛੱਤ ਵੀ ਬਹੁਤ ਜ਼ਿਆਦਾ ਚੋਣ ਲੱਗ ਪਈ। ਜਾਣੀ ਕਿ ਮੈਨੂੰ ਪਤਾ, ਮੈਂ ਕਦੇ ਦੇਖੋ ਜ਼ਿੰਦਗੀ 'ਚ ਦੁੱਖ ਨਹੀਂ ਸੀ ਦੇਖੇ। ਜਿਹੜੇ ਬੰਦੇ ਨੇ ਜ਼ਿੰਦਗੀ 'ਚ ਨਾ ਦੁੱਖ ਨਹੀਂ ਦੇਖੇ ਹੁੰਦੇ, ਉਹਨੂੰ ਜਦੋਂ ਇਹੋ ਜਿਹੇ ਹਾਲਾਤਾਂ ਨਾਲ ਡੀਲ ਕਰਨਾ ਪੈਂਦਾ ਤਾਂ ਜਾਂ ਤਾਂ ਉਹ ਕੋਈ ਇਹੋ ਜਿਹਾ ਕਦਮ ਚੱਕ ਲੈਂਦਾ ਜਿਹੜਾ ਨਹੀਂ ਚੱਕਣਾ ਚਾਹੀਦਾ, ਜਿਵੇਂ ਕਿ ਸੁਸਾਈਡ ਵਗੈਰਾ, ਕਿਉਂਕਿ ਜਿਹਨੇ ਕਦੇ ਦੁੱਖ ਨਹੀਂ ਦੇਖੇ ਹੁੰਦੇ ਨਾ, ਉਹਨੂੰ ਉਹਨੂੰ ਇਹ ਚੀਜ਼ਾਂ ਹੈਂਡਲ ਕਰਨੀਆਂ ਬਹੁਤ ਔਖੀਆਂ ਹੋ ਜਾਂਦੀਆਂ। ਪਰ ਫਿਰ ਵੀ ਪਰਮਾਤਮਾ ਦੀ ਮਿਹਰ ਰਹੀ ਕਿ ਅਸੀਂ ਬਹੁਤ ਹਿੰਮਤ ਦਲੇਰੀ ਨਾਲ ਇਹਨਾਂ ਹਾਲਾਤਾਂ ਨੂੰ ਡੀਲ ਕੀਤਾ। ਤਾਂ ਉਦੋਂ ਮੈਨੂੰ ਅੱਜ ਵੀ ਯਾਦ ਆ, ਮੈਂ ਮੇਰਾ ਬੇਟਾ ਉਦੋਂ ਛੋਟਾ ਸੀ, ਮੈਂ ਬੁੱਕਲ 'ਚ ਲੈ ਕੇ ਉਹਨੂੰ ਸਾਰੀ ਰਾਤ ਬੈਠੀ ਰਹੀ। ਮਤਲਬ ਜਿੰਨੇ ਥਾਂ 'ਚ ਮੈਂ ਬੈਠੀ ਸੀ ਨਾ, ਬਸ ਓਨੀ ਥਾਂ ਸੀ ਜਿਹਦੇ ਉੱਤੇ ਛੱਤ ਨਹੀਂ ਚੋਂ ਰਹੀ ਸੀ। ਸਾਡੇ ਬੈੱਡਾਂ ਉੱਤੇ, ਅਲਮਾਰੀ ਉੱਤੇ, ਹਰ ਸਮਾਨ ਉੱਤੇ ਐਨ ਮੀਂਹ ਦਾ ਚੋਆ ਪੈ ਰਿਹਾ ਸੀ। ਛੱਤ ਜਾਣੀ ਕਿ ਐ ਚੋਂ ਰਹੀ ਸੀ ਜਿਵੇਂ ਕਿਸੇ ਨੇ ਉੱਪਰ ਐ ਪਾਣੀ ਭਰ ਕੇ ਉੱਤੋਂ ਛੱਤ ਨੂੰ ਭਰ ਦਿੱਤਾ ਹੁੰਦਾ। ਪਰ ਉੱਥੇ ਬੈਠੇ ਰਹੇ, ਵਾਹਿਗੁਰੂ ਤੂੰ ਹੀ ਐ ਦਾਤਿਆ, ਤੂੰ ਹੀ ਐ। ਤੇ ਜਿਨ੍ਹਾਂ ਦੇ ਅਸੀਂ ਘਰੇ ਬੈਠੇ ਸੀ ਜੀ, ਉਹ ਫਿਰ ਅਗਲੇ ਦਿਨ ਉਹਨਾਂ ਦੇ ਜਿਹੜੇ ਮਾਤਾ ਜੀ ਸੀਗੇ, ਉਹ ਅਗਲੇ ਦਿਨ ਗਏ ਉਹਨਾਂ ਨੂੰ ਕਹਿਣ, ਜਿਨ੍ਹਾਂ ਦੇ ਕਰਕੇ ਅਸੀਂ ਇਹ ਦੁੱਖ ਦਾ ਟਾਈਮ ਦੇਖ ਰਹੇ ਸੀ, ਵੀ ਤੁਸੀਂ ਕੁਛ ਕਰੋ, ਵੀ ਸਾਰੀ ਰਾਤ ਉਹ ਮੀਂਹ ਦੇ ਵਿੱਚ ਬੈਠੇ, ਸਾਰੀ ਰਾਤ ਛੱਤ ਚੋਈ ਗਈ, ਉਹਨਾਂ ਦਾ ਸਮਾਨ ਵੀ ਭਿੱਜ ਗਿਆ ਸਾਰਾ। ਤੇ ਮੈਂ ਇੱਥੇ ਨਾਮ ਨਹੀਂ ਲਊ, ਉਹਨਾਂ ਵਿੱਚੋਂ ਇੱਕ ਜਾਣੇ ਨੇ ਕਿਹਾ, ਕਹਿੰਦੇ ਵੀ ਉਹ ਤੰਬੂ ਲਗਾ ਲੈਣ। ਉਹ ਚੀਜ਼ ਮੈਨੂੰ ਅੱਜ ਵੀ ਯਾਦ ਹੈ। ਤੇ ਜਦੋਂ ਉਹਨਾਂ ਨੇ ਆ ਕੇ ਮੈਨੂੰ ਦੱਸਿਆ, ਮੈਂ ਰੋਈ ਵੀ। ਤਾਂ ਮੈਂ ਉਸ ਟਾਈਮ ਇਹ ਕਿਹਾ, ਵਾਹਿਗੁਰੂ ਇਹ ਟਾਈਮ ਪਰਮਾਤਮਾ ਤੂੰ ਔਖਾ ਟਾਈਮ ਲਿਆਂਦਾ ਤੇ ਤੂੰ ਹੀ ਇਹਦੇ ਵਿੱਚੋਂ ਕੱਢੇਗਾ ਵੀ ਤੇ ਤੂੰ ਹੀ ਹਿੰਮਤ ਵੀ ਦੇਂਗਾ। ਉਸ ਟਾਈਮ ਮੈਂ ਸੁਖਮਨੀ ਸਾਹਿਬ ਦਾ ਪਾਠ ਵੀ ਸ਼ੁਰੂ ਕੀਤਾ ਸੀ, ਪਰ ਉਹ ਪਾਠ ਮੈਂ ਸਿਰਫ ਇੱਕ ਹਫ਼ਤਾ ਕੀਤਾ, ਕਿਉਂਕਿ ਟੈਨਸ਼ਨ ਬਹੁਤ ਜ਼ਿਆਦਾ ਰਹਿੰਦੀ ਸੀ ਦਿਮਾਗ ਤੇ, ਹਨਾ, ਹਰ ਟਾਈਮ ਸੋਚੀ ਜਾਣਾ, ਮਨ ਨਹੀਂ ਸੀ ਜੁੜਦਾ ਪਾਠ ਦੇ ਵਿੱਚ, ਕਿਉਂਕਿ ਸ਼ਾਂਤੀ ਬਹੁਤ ਜ਼ਰੂਰੀ ਹੁੰਦੀ ਹੈ ਪਾਠ ਕਰਨ ਦੇ ਲਈ। ਚਲੋ ਉਸ ਤੋਂ ਬਾਅਦ ਮੈਂ ਪਾਠ ਛੱਡ ਦਿੱਤਾ, ਕਿਉਂਕਿ ਮਨ 'ਚ ਟੈਨਸ਼ਨ ਹਰ ਟਾਈਮ ਸੋਚ ਇੰਨੀ ਲੱਗੀ ਰਹਿੰਦੀ ਵੀ ਕੀ ਬਣੂਗਾ, ਕੀ ਕਰਾਂਗੇ, ਕਿਵੇਂ ਹੋਊਗਾ, ਬੱਚੇ ਨੂੰ ਕਿਵੇਂ ਪਾਲਾਂਗੇ, ਕਿਵੇਂ ਕੁਛ ਅੱਗੇ ਉਹਦਾ ਘਰ-ਬਾਰ ਬਣਾਵਾਂਗੇ। ਉਸ ਤੋਂ ਬਾਅਦ ਨਾ ਇੱਕ ਦਿਨ ਬੈਠੀ ਮੈਂ, ਹੁਣ ਮੈਂ ਤੁਹਾਡੇ ਨਾਲ ਉਹ ਗੱਲ ਸ਼ੇਅਰ ਕਰਨ ਜਾ ਰਹੀ ਹਾਂ ਜਿੱਥੋਂ ਜ਼ਿੰਦਗੀ ਨੇ ਮੋੜ ਲੈਤਾ ਪਰਮਾਤਮਾ ਵੱਲ, ਗੁਰੂ ਸਾਹਿਬ ਨੇ ਬਾਂਹ ਫੜੀ, ਉਹਨਾਂ ਔਖੇ ਟਾਈਮਾਂ ਚੋਂ ਕੱਢਿਆ। ਠੀਕ ਹੈ, ਹਾਲੇ ਤਾਂ ਮੈਂ ਤੁਹਾਡੇ ਨਾਲ ਬਹੁਤ ਛੋਟੀਆਂ-ਛੋਟੀਆਂ ਗੱਲਾਂ, ਮਤਲਬ ਕਿ ਬਹੁਤ ਮੀਨ ਜਿਹੀਆਂ ਗੱਲਾਂ ਸ਼ੇਅਰ ਕੀਤੀਆਂ। ਗੱਲਾਂ ਤਾਂ ਹੋਰ ਵੀ ਬਹੁਤ ਸਾਰੀਆਂ ਇੱਦਾਂ ਦੀਆਂ ਨੇ, ਅਗਰ ਮੈਂ ਤੁਹਾਨੂੰ ਦੱਸਣ ਬੈਠਾਂ ਤੁਸੀਂ ਹੈਰਾਨ ਰਹਿ ਜਾਓਗੇ ਵੀ ਇਹ ਹਾਲਾਤ ਮੈਂ ਦੇਖੇ ਨੇ। ਸੋ ਚਲੋ ਜੀ, ਇਹ ਮਤਲਬ ਇੱਦਾਂ ਦੀਆਂ ਕੰਡੀਸ਼ਨਾਂ ਦੇ ਵਿੱਚ ਵੀ ਤਾਨੇ ਮਿਹਣੇ ਵੀ ਸੁਣੇ ਹਨਾ, ਲੋਕਾਂ ਨੇ ਮਜ਼ਾਕ ਵੀ ਬਹੁਤ ਬਣਾਇਆ, ਤੇ ਪਰ ਇੱਕ ਕਿਤੇ ਨਾ ਕਿਤੇ ਉਮੀਦ ਦੀ ਕਿਰਨ ਬਾਕੀ ਸੀਗੀ। ਤਾਂ ਇਸੇ ਤਰ੍ਹਾਂ ਮੈਂ ਇੱਕ ਦਿਨ ਨਾ ਬੈਠੀ ਮੈਂ ਕਥਾ ਸੁਣ ਰਹੀ ਸੀ, ਕਥਾ ਸੁਣ ਰਹੀ ਸੀ ਭਾਈ ਸਰਬਜੀਤ ਸਿੰਘ ਜੀ ਲੁਧਿਆਣੇ ਵਾਲੇ, ਉਹਨਾਂ ਦੀ ਕਥਾ ਸੁਣਦੀ ਸੀ, ਤੁਸੀਂ ਵੀ ਸੁਣਿਆ ਕਰੋ ਜਦੋਂ ਟਾਈਮ ਲੱਗੇ। ਤਾਂ ਉਹਨਾਂ ਨੇ ਤੇ ਇੱਕ ਭਾਈ ਭੁਪਿੰਦਰ ਸਿੰਘ ਜੀ ਤੇ ਇੱਕ ਭਾਈ ਇਕਬਾਲ ਸਿੰਘ ਜੀ, ਮਤਲਬ ਇਹਨਾਂ ਦੀਆਂ ਕਥਾਵਾਂ ਨੇ ਸਾਡੀ ਜ਼ਿੰਦਗੀ ਬਦਲ ਦਿੱਤੀ।
ਤਾਂ ਉਹਨਾਂ ਨੇ ਇੱਕ ਕਥਾ ਦੇ ਵਿੱਚ ਕਿਹਾ ਵੀ ਜਦੋਂ ਵੀ ਮਨ ਡੋਲੇ ਤੇ ਕੋਈ ਸਹਾਰਾ ਨਾ ਦਿਖੇ, ਕੋਈ ਨਜ਼ਰ ਨਾ ਆਵੇ, ਕੋਈ ਸਾਥ ਨਾ ਦੇਵੇ, ਤਾਂ ਬਸ ਉਦੋਂ ਪਰਮਾਤਮਾ ਤੇ ਛੱਡ ਕੇ ਇੱਕ ਵਾਰੀ ਪਾਠ ਸ਼ੁਰੂ ਕਰਕੇ ਉਹਨਾਂ ਤੇ ਸਭ ਕੁਝ ਛੱਡ ਕੇ ਦੇਖੋ। ਉਹਨਾਂ ਤੇ ਜਿਸ ਦਿਨ ਤੁਸੀਂ ਇਹ ਛੱਡ ਦਿੱਤਾ ਨਾ, ਉਸੇ ਦਿਨ ਤੋਂ ਉਹਨਾਂ ਨੇ ਤੁਹਾਡੀ ਬਾਂਹ ਫੜ ਲੈਣੀ ਹੈ। ਫਿਰ ਮੈਂ ਵੀ ਆਪਣੇ ਮਨ ਨੂੰ ਸੋਚਿਆ ਵੀ ਮੇਰੇ ਕੋਲ ਦੋ ਰਸਤੇ ਨੇ, ਜਾਂ ਤਾਂ ਮੈਂ ਬੈਠੀ ਅਫਸੋਸ ਮਨਾਉਂਦੀ ਰਵਾਂ ਇਹਨਾਂ ਚੀਜ਼ਾਂ ਬਾਰੇ ਵੀ ਆਹ ਹੋ ਗਿਆ, ਉਹ ਹੋ ਗਿਆ, ਰੱਬਾ ਇਹ ਕਿਉਂ ਹੋਇਆ, ਪਰਮਾਤਮਾ ਇਹ ਕਿਉਂ ਹੋਇਆ। ਇਹ ਚੀਜ਼ਾਂ ਮੈਂ ਤੁਹਾਡੇ ਨਾਲ ਤਾਂ ਸ਼ੇਅਰ ਕਰ ਰਹੀ ਹਾਂ ਕਿਉਂਕਿ ਹੁਣ ਦੇ ਟਾਈਮ 'ਚ ਹਲੇ ਵੀ ਬਹੁਤ ਸਾਰੇ ਕਮੈਂਟ ਮੈਨੂੰ ਇਦਾਂ ਦੇ ਆਉਂਦੇ ਨੇ ਜੋ ਜਾਂ ਤਾਂ ਕਹਿੰਦੇ ਨੇ ਦੀਦੀ ਅਸੀਂ ਸੁਸਾਈਡ ਕਰ ਲਈਏ ਵੀ ਇਦਾਂ ਦੇ ਹਾਲਾਤ ਨੇ, ਜਾਂ ਫਿਰ ਕਈ ਕਹਿੰਦੇ ਨੇ ਵੀ ਦੀਦੀ ਅਸੀਂ ਵੀ ਪਾਠ ਤਾਂ ਕਰਦੇ ਹਾਂ ਪਰ ਜਿਹੜਾ ਹੈਗਾ ਸਾਡੀ ardas ਪੂਰੀ ਨਹੀਂ ਹੁੰਦੀ। ਸੋ ਮੈਂ ਤੁਹਾਡੇ ਨਾਲ ਉਹੀ ਚੀਜ਼ ਸ਼ੇਅਰ ਕਰਨ ਲੱਗੀ ਹਾਂ ਵੀ ਕਿ ਕੀ ਇਹੋ ਜਿਹਾ ਮੈਂ ਕੀਤਾ ਜਿਸ ਤੋਂ ਬਾਅਦ ਪਰਮਾਤਮਾ ਨੇ ਸਾਨੂੰ ਜ਼ੀਰੋ ਤੋਂ ਅੱਜ ਜਿੰਨੇ ਜੋਗੇ ਵੀ ਅਸੀਂ ਹੈਗੇ ਆ ਇੰਨੇ ਜੋਗੇ ਪਰਮਾਤਮਾ ਨੇ ਕਰ ਦਿੱਤਾ। ਇੱਕ ਟਾਈਮ ਉਹ ਸੀਗਾ ਜੀ ਜਦੋਂ ਰੋਟੀ ਵੀ ਖਾਣ ਨੂੰ ਪੈਸੇ ਨਹੀਂ ਸੀ ਹੁੰਦੇ। ਮੈਨੂੰ ਅੱਜ ਵੀ ਯਾਦ ਆ, ਮੈਨੂੰ ਸਕਿਨ ਇਨਫੈਕਸ਼ਨ ਹੋ ਗਈ ਸੀ, ਜਿਹਨੂੰ ਆਪਾਂ ਅੱਜ ਕੱਲ੍ਹ ਦੱਦ ਵੀ ਕਹਿ ਦਿੰਦੇ ਆ। ਦੋ ਸਾਲ ਉਹਦੀ ਦਵਾਈ ਲਈ ਵੀ ਪੈਸੇ ਨਹੀਂ ਸੀਗੇ ਸਾਡੇ ਕੋਲੇ। ਦੋ ਸਾਲ ਮੇਰੇ ਹਸਬੰਡ ਜਦੋਂ ਵੀ ਥੋੜ੍ਹੇ ਬਹੁਤੇ ਪੈਸੇ ਹੁੰਦੇ, ਇਹ ਮੈਨੂੰ ਮੈਡੀਸਨ ਲਿਆ ਦਿੰਦੇ ਜਾਂ ਟਿਊਬ ਲਿਆ ਦਿੰਦੇ, ਮੈਂ ਲਗਾ ਲੈਂਦੀ, ਉਹਦੇ ਨਾਲ ਓਨਾ ਟਾਈਮ ਠੀਕ ਰਹਿੰਦਾ, ਫਿਰ ਫਿਰ ਪ੍ਰੋਬਲਮ ਕ੍ਰੀਏਟ ਹੋ ਜਾਂਦੀ। ਉਹਦੇ ਨਾਲ ਮੇਰੇ ਲੀਵਰ ਤੇ ਵੀ ਇਫੈਕਟ ਪਿਆ ਸੀ ਉਸ ਟਾਈਮ। ਤੇ ਯਾਨੀ ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਕਿੰਨੀ ਕੰਡੀਸ਼ਨ ਖਰਾਬ ਹੋਏਗੀ ਉਸ ਟਾਈਮ, ਹਨਾ। ਬੱਚੇ ਦੀ ਫੀਸ ਨਾ ਜਾਣੀ ਛੇ ਛੇ ਮਹੀਨੇ, ਤੇ ਫਿਰ ਉਸ ਟਾਈਮ ਇਦਾਂ ਦੇ ਵੀ ਹਾਲਾਤ ਹੋ ਗਏ ਸੀ ਵੀ ਦਾਲ ਸਬਜ਼ੀ ਨੂੰ ਵੀ ਪੈਸੇ ਨਹੀਂ ਸੀ ਹੁੰਦੇ। ਚਲੋ ਉਦੋਂ ਬਾਅਦ ਜਦੋਂ ਭਾਈ ਇੱਕ ਜਿਹੜੇ ਹੈਗੇ ਸਰਬਜੀਤ ਸਿੰਘ ਜੀ ਨਾ, ਉਹਨਾਂ ਦੀ ਕਥਾ ਸੁਣੀ ਤਾਂ ਮੈਂ ਸੋਚਿਆ ਵੀ ਮੈਂ ਹੁਣ ਦੋ ਰਸਤੇ ਨੇ, ਜਾਂ ਤਾਂ ਮੈਂ ਇਸ ਚੀਜ਼ ਨੂੰ ਬੈਠੇ ਅਫਸੋਸ ਕਰਦੀ ਰਵਾਂ ਵੀ ਹਾਂ ਇਹ ਕਿਵੇਂ ਹੋਊਗਾ, ਜਾਂ ਐਦਾਂ ਕਿਉਂ ਹੋਇਆ, ਜਾਂ ਸਾਡੀ ਕਿਸਮਤ ਐਦਾਂ ਕਿਉਂ ਹੈ, ਜਾਂ ਪਰਮਾਤਮਾ ਮੇਰੀ ਦੀ ਜ਼ਿੰਦਗੀ 'ਚ ਇੰਨੇ ਦੁੱਖ ਕਿਉਂ ਲਿਖ ਦਿੱਤੇ, ਜਾਂ ਫਿਰ ਮੈਂ ਜੋ ਭਾਈ ਸਰਬਜੀਤ ਸਿੰਘ ਜੀ ਕਹਿ ਰਹੇ ਨੇ ਉਹ ਕਰਕੇ ਦੇਖ ਲਵਾਂ। ਵੀ ਯਾਨੀ ਕਿ ਮੈਂ ਪਾਠ ਸ਼ੁਰੂ ਕੀਤਾ, ਉਸ ਤੋਂ ਬਾਅਦ ਉਦੋਂ ਅਸੀਂ ਇਹ ਘਰ ਚ ਆ ਗਏ ਸੀ ਜਦੋਂ ਪਾਠ ਸ਼ੁਰੂ ਕੀਤਾ, ਉਸ ਤੋਂ ਬਾਅਦ ਇੰਨਾ ਟਾਈਮ ਯਾਨੀ ਅਫਸੋਸ 'ਚ ਹੀ ਬਿਤਾ ਦਿੱਤਾ। ਜਿੰਨਾ ਟਾਈਮ ਉਹਨਾਂ ਦੇ ਘਰੇ ਬੈਠੇ ਹਾਂ ਅਸੀਂ, ਉਹਨਾਂ ਦੇ ਘਰੇ ਸਾਲ ਵਾਂਗੂ ਬੈਠੇ ਹਾਂ, ਅਫਸੋਸ 'ਚ ਹੀ ਬਿਤਾ ਦਿੱਤਾ ਵੀ ਕੀ ਬਣੂਗਾ, ਕਿੱਦਾਂ ਹੋਊਗਾ। ਤੇ ਜਦੋਂ ਇਸ ਘਰ ਦੇ ਵਿੱਚ ਵੀ ਆਏ ਆ, ਇਸ ਘਰ ਦੇ ਗੇਟ ਵੀ ਹੈ ਨਹੀਂ ਸੀ ਤੇ ਲੈਟਰਿਨ ਬਾਥਰੂਮ ਵੀ ਹੈ ਨਹੀਂ ਸੀ, ਠੀਕ ਹੈ, ਸਿਰਫ ਇਹ ਦੋ ਕਮਰੇ ਕਮਰੇ ਖੜੇ ਸੀ। ਜਿਹੜਾ ਬਾਗਲਾ ਹੈਗਾ ਉਹ ਵੀ ਅੱਧਾ ਸੀ, ਅੱਧਾ ਹੈ ਨਹੀਂ ਸੀ, ਅੱਧੀਆਂ ਕੰਧਾਂ ਹੈ ਹੀ ਨਹੀਂ ਸੀ। ਸੋ ਜਦੋਂ ਅਸੀਂ ਇੱਥੇ ਆਏ ਤਾਂ ਫਿਰ ਮੈਂ ਉਦੋਂ ਸੋਚਿਆ, ਮਨ ਬਣਾਇਆ ਆਪਣਾ ਵੀ ਹੁਣ ਪਰਮਾਤਮਾ ਤੇ ਡੋਰੀ ਛੱਡ ਕੇ ਦੇਖਣੀ ਆ, ਵੀ ਜਦੋਂ ਕਹਿ ਰਹੇ ਨੇ ਭਾਈ ਸਰਬਜੀਤ ਸਿੰਘ ਜੀ ਤਾਂ ਮੈਂ ਕਰਕੇ ਤਾਂ ਦੇਖਾਂ। ਪਾਠ ਸ਼ੁਰੂ ਕੀਤਾ ਜੀ, ਸ਼ੁਰੂ ਕਰਨ ਤੇ ardas ਕੀਤੀ। ardas ਮੈਂ ਇਹ ਕੀਤੀ, ਵਾਹਿਗੁਰੂ ਜੀ ਆਪ ਜਾਣੀ ਜਾਣੋ ਵੀ ਮੈਨੂੰ ਰੱਬ ਤੇ ਇੰਨਾ ਯਕੀਨ ਤਾਂ ਨਹੀਂ ਹੈ ਤੇ ਤੁਹਾਨੂੰ ਪਤਾ ਹੈ, ਠੀਕ ਹੈ, ਕਿਉਂਕਿ ਲੋਕ ਕਹਿੰਦੇ ਨੇ ਕਿ ਵਾਹਿਗੁਰੂ ਸਭ ਦੇ ਦਿਲਾਂ ਦੀਆਂ ਜਾਣਦੇ ਨੇ। ਅਗਰ ਤੁਸੀਂ ਵਾਕਈ ਦਿਲਾਂ ਦੀਆਂ ਜਾਣਦੇ ਹੋ ਤਾਂ ਤੁਹਾਨੂੰ ਪਤਾ ਹੀ ਹੈ ਵੀ ਫਿਰ ਮੈਨੂੰ ਵਿਸ਼ਵਾਸ ਨਹੀਂ ਹੈ ਤੇ ਮੇਰਾ ਵਿਸ਼ਵਾਸ ਤੁਸੀਂ ਬਣਾਉਣਾ ਹੈ, ਮੈਨੂੰ ਇਹਨਾਂ ਸਾਨੂੰ ਇਹਨਾਂ ਮੁਸ਼ਕਿਲਾਂ ਚੋਂ ਤੁਸੀਂ ਕੱਢਣਾ, ਤੁਸੀਂ ਹੀ ਰਾਹ ਦਿਖਾਉਣਾ। ਤੇ ਮੈਂ ਅੱਜ ਤੁਹਾਡੇ ਤੇ ਛੱਡ ਰਹੀ ਹਾਂ, ਤੇ ਕਿਉਂਕਿ ਇਹ ਵੀ ਮੈਂ ਕਿਸੇ ਦੀ ਕਥਾ ਸੁਣੀ, ਪਰਮਾਤਮਾ ਜੀ ਆਪ ਜਾਣੀ ਜਾਣੋ, ਤੇ ਵੀ ਮੈਂ ਉਹਨਾਂ ਦੀ ਸੁਣ ਕੇ ਤੁਹਾਡੇ ਤੇ ਛੱਡ ਰਹੀ ਹਾਂ ਤੇ ਮੈਂ ਸਿਰਫ ਪਾਠ ਕਰ ਰਹੀ ਹਾਂ ਤੇ ਮੈਂ ਪਾਠ ਕਰੂੰਗੀ, ਜਿਸ ਦਿਨ ਤੁਹਾਨੂੰ ਠੀਕ ਲੱਗੂ ਤੁਸੀਂ ਇਹਨਾਂ ਮੁਸ਼ਕਲਾਂ ਦਾ ਹੱਲ ਕਰ ਦਿਓ। ਇਹ ਗੱਲ ਕਹਿ ਕੇ ਜੀ ਮੈਂ ਪਾਠ ਸ਼ੁਰੂ ਕੀਤਾ। ਉਸ ਤੋਂ ਬਾਅਦ ਪਾਠ ਕਰਦੀ ਰਹੀ, ਦੋ ਢਾਈ ਸਾਲ ਬੀਤ ਗਏ। ਦੋ ਢਾਈ ਸਾਲ ਬਾਅਦ ਤੋਂ ਬਾਅਦ ਯਾਨੀ ਸਾਡੀ ਜ਼ਿੰਦਗੀ ਨੇ ਪਲਟਾ ਲੈਤਾ। ਢਾਈ ਸਾਲ ਦੇ ਵਿੱਚ ਮੈਂ ਕੋਈ ਸਵਾਲ ਨਹੀਂ ਕੀਤਾ ਗੁਰੂ ਸਾਹਿਬ ਨੂੰ, ਢਾਈ ਸਾਲ ਦੇ ਵਿੱਚ ਮੈਂ ਕੋਈ ਅਫਸੋਸ ਨਹੀਂ ਮਨਾਇਆ, ਬਲਕਿ ਹਰ ਰੋਜ਼ ਜਦੋਂ ਪਾਠ ਕਰਕੇ ਹਟਦੀ ਸੀ ਨਾ ਤਾਂ ਇੱਕ ਅਲੱਗ ਜਿਹੀ ਐਨਰਜੀ, ਇੱਕ ਅਲੱਗ ਜਿਹਾ ਜੋਸ਼ ਮੇਰੇ ਅੰਦਰ ਆ ਜਾਂਦਾ ਸੀ। ਤਾਂ ਜਦੋਂ ਵੀ ਦਿਮਾਗ ਤੇ ਕੋਈ ਗੱਲ ਆਉਣ ਲੱਗਦੀ ਨਾ ਤਾਂ ਮੈਂ ਸੋਚਣਾ ਕਿਉਂ ਚਿੰਤਾ ਕਰ ਰਹੀ ਹੈ, ਪਰਮਾਤਮਾ ਹੈਗੇ ਆ ਨਾ, ਹੁਣ ਜਦੋਂ ਛੱਡ ਹੀ ਦਿੱਤਾ ਤਾਂ ਤੂੰ ਛੱਡ ਕੇ ਦੇਖ, ਇੱਕ ਵਾਰੀ ਪੂਰਾ ਭਰੋਸਾ ਕਰਕੇ ਦੇਖ। ਮੈਂ ਆਪਣੇ ਮਨ ਨੂੰ ਇਹ ਚੀਜ਼ ਸਮਝਾਉਣੀ। ਜਦੋਂ ਸਾਰੇ ਲੋਕ ਕਹਿੰਦੇ ਨੇ ਵੀ ਪਰਮਾਤਮਾ ਵੱਡੀਆਂ ਵੱਡੀਆਂ ਮੁਸ਼ਕਲਾਂ ਨੂੰ ਖਤਮ ਕਰ ਦਿੰਦੇ ਨੇ, ਤਾਂ ਫਿਰ ਵੱਡੇ ਵੱਡੇ ਰੋਗਾਂ ਨੂੰ ਖਤਮ ਕਰ ਦਿੰਦੇ ਨੇ, ਤਾਂ ਉਹਦੇ ਮੂਹਰੇ ਤੇਰੀ ਮੁਸ਼ਕਲ ਤਾਂ ਕਾਫੀ ਹੱਦ ਤੱਕ ਘੱਟ ਹੈ, ਤੂੰ ਵਿਸ਼ਵਾਸ ਕਰਕੇ ਦੇਖ ਬਸ। ਤਾਂ ਮੈਂ ਆਪਣੇ ਆਪ ਨੂੰ ਇਹ ਚੀਜ਼ ਸਮਝਾਉਣੀ। ਉਦੋਂ ਬਾਅਦ ਚਲੋ ਪਾਠ ਕਰਦੇ ਰਹੇ। ਢਾਈ ਸਾਲ ਬਾਅਦ ਉਹ ਦਿਨ ਆਇਆ ਜਦੋਂ ਥੋੜ੍ਹੇ ਜਿਹੇ ਤੋਂ ਸਟਾਰਟ ਕੀਤਾ। ਅੱਛਾ, ਪਰਮਾਤਮਾ ਨਾ ਥੋੜ੍ਹਾ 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 ਦੇਣਾ ਸ਼ੁਰੂ ਕਰਦਾ, ਇੱਕਦਮ ਕਦੇ ਨਹੀਂ ਦਿੰਦੇ, ਕਿਉਂਕਿ ਨਾਲ ਨਾਲ ਫਿਰ ਸਾਨੂੰ ਪਰਖ ਕੇ ਵੀ ਦੇਖਦੇ ਨੇ ਵੀ ਇੰਨਾ ਦੇਣ ਤੇ ਬਾਅਦ ਵੀ ਇਹ ਸਾਨੂੰ ਯਾਦ ਰੱਖਦੇ ਨੇ, ਹਮੇਸ਼ਾ ਸਾਡਾ ਸ਼ੁਕਰਾਨਾ ਕਰਦੇ ਨੇ ਤੇ ਸਾਡੇ ਨਾਲ ਆਪਦੀ ਹਰ ਖੁਸ਼ੀ ਸਾਂਝੀ ਕਰਦੇ ਨੇ ਕਿ ਨਹੀਂ ਕਰਦੇ ਨੇ। ਉਸ ਤੋਂ ਬਾਅਦ ਯਾਨੀ ਕਿ ਉਹ ਦੌਰ ਸ਼ੁਰੂ ਹੋਇਆ ਤੇ ਕਰਦੇ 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 ਅੱਜ ਪਰਮਾਤਮਾ ਦੀ ਕਿੱਥੇ ਤਾਂ ਦੇਖੋ ਕਮਾਈ ਦਾ ਕੋਈ ਸਾਧਨ ਨਹੀਂ ਸੀ, ਇੱਕ ਵੀ ਸਾਧਨ ਨਹੀਂ ਸੀ ਸਾਡੀ ਕਮਾਈ ਦਾ। ਅੱਜ ਪਰਮਾਤਮਾ ਦੀ ਕਿਰਪਾ ਦੇ ਨਾਲ ਮੇਰੇ ਹਸਬੈਂਡ ਵੀ ਜੌਬ ਕਰਦੇ ਆ, ਉਦੋਂ ਇਹਨਾਂ ਨੂੰ ਜੌਬ ਵੀ ਨਹੀਂ ਸੀ ਮਿਲ ਰਹੀ, ਉਹਨਾਂ ਨੇ ਹੱਥ ਵੀ ਜੋੜ ਲਏ ਸੀ ਲੋਕਾਂ ਅੱਗੇ ਏਦਾਂ ਵੀ ਤੁਸੀਂ ਮੈਨੂੰ ਪੰਜ ਹਜ਼ਾਰ ਦੇ ਵਿੱਚ ਹੀ ਨੌਕਰੀ ਲਵਾ ਦਿਓ। ਉਦੋਂ ਸਭ ਤੋਂ ਪਹਿਲੀ ਕਿਰਪਾ ਪਰਮਾਤਮਾ ਨੇ ਇਹੀ ਕੀਤੀ, ਕਿੱਥੇ ਤਾਂ ਇਹ ਲੋਕਾਂ ਦੇ ਘਰੇ ਜਾ ਕੇ ਹੱਥ ਜੋੜਦੇ ਸੀ ਹਨਾ ਵੀ ਮੈਨੂੰ ਕੰਮ ਤੇ ਲਵਾ ਦਿਓ, ਚਾਹੇ ਪੰਜ ਹਜ਼ਾਰ 'ਚ ਹੀ ਲਵਾ ਦਿਓ, ਵੀ ਸਾਡੇ ਚੁੱਲ੍ਹੇ ਚੌਂਕੇ ਦਾ ਖਰਚਾ ਚੱਲਦਾ ਹੋ ਜਾਊਗਾ। ਤੇ ਕਿੱਥੇ ਫਿਰ ਪਰਮਾਤਮਾ ਦੀ ਕਿਰਪਾ ਹੋਈ, ਗੁਰੂ ਸਾਹਿਬ ਨੇ ਕਿਸੇ ਦੇ ਜ਼ਰੀਏ ਕਾਰਜ ਕਰਵਾਇਆ। ਇੱਕ ਬੰਦਾ ਘਰੇ ਆਇਆ, ਉਹਨੇ ਆ ਕੇ ਗੱਲ ਕਰੀ ਫੋਨ ਤੇ, ਮੇਰੇ ਹਸਬੈਂਡ ਉਧਰ ਨਾ ਘਰੋਂ ਬਾਹਰ ਗਏ ਹੋਏ ਸੀਗੇ, ਤਾਂ ਫੋਨ ਤੇ ਗੱਲ ਕਰੀ ਉਹਨਾਂ ਨੇ ਤੇ ਫੋਨ ਤੇ ਹੀ ਗਿਆਰਾਂ ਹਜ਼ਾਰ ਦੀ ਨੌਕਰੀ ਇਹਨਾਂ ਦੀ ਲੱਗ ਗਈ। ਕਹਿੰਦੇ ਕੱਲ੍ਹ ਨੂੰ ਆ ਜੀਂ ਬਸ। ਦੇਖੋ ਕਿੱਥੇ ਪੰਜ ਹਜ਼ਾਰ ਦੀ ਨੌਕਰੀ ਲਈ ਮਿਹਨਤ ਕਰ ਰਹੇ ਸੀ, ਕਿੱਥੇ ਪਰਮਾਤਮਾ ਨੇ ਗਿਆਰਾਂ ਹਜ਼ਾਰ ਦੀ ਲਗਵਾਤੀ। ਤੇ ਉਹ ਸਾਡੇ ਤੇ ਪਰਮਾਤਮਾ ਦੀ ਪਹਿਲੀ ਕਿਰਪਾ ਹੋਈ ਸੀ। ਉਦੋਂ ਬਾਅਦ ਹੌਲੀ ਹੌਲੀ ਕਰਦੇ ਕਰਦੇ ਪਸ਼ੂਆਂ ਦਾ ਕੰਮ ਸ਼ੁਰੂ ਕੀਤਾ, ਦੁੱਧ ਪਾਣੀ ਦਾ, ਠੀਕ ਹੈ ਜੀ। ਫਿਰ ਵੀ ਇੱਕ ਮੁਸ਼ਕਿਲ ਦੁਬਾਰਾ ਆਈ, ਪਾਠ ਕਰਦੇ ਵੀ ਦੁਬਾਰਾ ਪ੍ਰੀਖਿਆ ਜ਼ਰੂਰ ਪੈਂਦੀ ਹੈ, ਇਹ ਗੱਲ ਹਮੇਸ਼ਾ ਧਿਆਨ ਰੱਖਿਓ। ਕੇਰਾਂ ਉੱਪਰ ਨੂੰ ਕਰਕੇ ਨਾ ਪਰਮਾਤਮਾ ਜ਼ਰੂਰ ਥੱਲੇ ਨੂੰ ਕਰਦੇ ਨੇ, ਤੇ ਜਿਹੜਾ ਉਦੋਂ ਡੋਲ ਗਿਆ ਤਾਂ ਸਮਝ ਲਓ ਗਿਆ, ਤੇ ਜਿਹੜਾ ਵਿਸ਼ਵਾਸ ਰੱਖ ਗਿਆ ਨਾ ਉਹ ਸਮਝ ਲਓ ਟਿਕਿਆ ਰਹਿ ਗਿਆ।
ਤਾਂ ਉਸ ਤੋਂ ਬਾਅਦ ਲੋਕਡਾਊਨ ਹੋਇਆ, ਪਸ਼ੂਆਂ ਦੇ ਦੁੱਧ ਦਾ ਘਾਟਾ ਪਿਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਦੁੱਧ ਦੇ ਕੰਮ ਠੱਪ ਹੋ ਗਏ। ਉਦੋਂ ਸਾਡੇ ਪਸ਼ੂ ਵਿਕ ਗਏ ਦੁਬਾਰਾ, ਜਿਹੜੇ ਅਸੀਂ ਬੜੀ ਮਿਹਨਤ ਨਾਲ ਪਾਏ ਸੀਗੇ। ਉਹ ਤੋਂ ਬਾਅਦ ਫਿਰ ਚਲੋ ਕਰਦੇ ਕਰਾਉਂਦੇ ਫਿਰ ਪਰਮਾਤਮਾ ਦੀ ਮਿਹਰ ਹੋਈ, ਪਸ਼ੂਆਂ ਦਾ ਕੰਮ ਸ਼ੁਰੂ ਹੋਇਆ। ਫਸਲ ਦੇ ਪੈਸੇ ਚਾਰ ਚਾਰ ਸਾਢੇ ਚਾਰ ਸਾਲ ਸਾਡੇ ਘਰੇ ਫਸਲ ਦਾ ਕੋਈ ਪੈਸਾ ਨਹੀਂ ਸੀ ਆਇਆ। ਖਰਚਾ ਕਰ ਦਿੰਦੇ ਸੀ, ਥੋੜੇ ਬਹੁਤੇ ਆਉਂਦੇ, ਦਸ ਵੀਹ ਹਜ਼ਾਰ ਰੁਪਏ ਆਉਂਦੇ, ਉਹਦੇ ਨਾਲ ਤੁਹਾਨੂੰ ਪਤਾ ਹੀ ਆ, ਵਢਾਈ ਦੇਣੀ, ਲਵਾਈ ਦੇਣੀ, ਰੇਹਾਂ ਸਪਰੇਹਾਂ ਪੈਣੀਆਂ, ਇਹਨਾਂ ਖਰਚਿਆਂ 'ਚ ਹੀ ਉਹ ਨਿਕਲ ਜਾਂਦੇ ਸੀ। ਯਾਨੀ ਕਿ ਸਾਡੇ ਘਰ ਦੇ ਵਾਸਤੇ ਇੱਕ ਰੁਪਈਆ ਨਹੀਂ ਬਚਦਾ ਸੀ ਉਹਦੇ ਵਿੱਚੋਂ। ਤੇ ਚਲੋ ਜੀ, ਉਦੋਂ ਬਾਅਦ ਕਿਉਂਕਿ ਜਿਹੜਾ ਦੇਣਾ ਲੈਣਾ ਆਇਆ ਸੀ ਉਹ ਕਟਵਾਉਣਾ ਸੀ, ਉਹ ਕਟਵਾ ਰਹੇ ਸੀ ਅਸੀਂ। ਸੋ ਚਲੋ ਉਦੋਂ ਬਾਅਦ ਉਹ ਫਸਲ ਦੇ ਪੈਸੇ ਆਉਣੇ ਸ਼ੁਰੂ ਹੋਏ, ਪਰਮਾਤਮਾ ਦੀ ਮਿਹਰ ਹੋਈ, ਫਿਰ ਗੁਰੂ ਸਾਹਿਬ ਦੀ ਮਿਹਰ ਹੋਈ, ਦੁੱਧ ਦੇ ਪੈਸੇ, ਤਿੰਨ ਕੰਮ, ਤਿੰਨ ਸਾਈਡਾਂ ਤੋਂ ਪੇਮੈਂਟ ਆਉਣੀ ਸ਼ੁਰੂ ਹੋ ਗਈ। ਫਿਰ ਵਾਹਿਗੁਰੂ ਦੀ ਮਿਹਰ ਹੋਈ, ਚੌਥਾ ਕੰਮ ਮੈਂ ਕੀਤਾ YouTube ਦਾ, ਫਿਰ ਪਰਮਾਤਮਾ ਨੇ ਥੋੜਾ ਜਿਹਾ ਇਧਰੋਂ ਸਹਾਰਾ ਦਿੱਤਾ। ਤਾਂ ਵਾਹਿਗੁਰੂ ਨੇ ਜਾਨੀ ਕਿ ਸਾਨੂੰ ਜਿਹੜੇ ਕੰਮ ਨੂੰ ਅਸੀਂ ਹੱਥ ਪਾਉਂਦੇ ਗਏ, ਉਸੇ ਕੰਮ ਦੇ ਵਿੱਚ ਗੁਰੂ ਸਾਹਿਬ ਨੇ ਬਰਕਤ ਪਾਉਣੀ ਸ਼ੁਰੂ ਕਰ ਦਿੱਤੀ। ਹੁਣ ਇਹਦੇ ਵਿੱਚ ਇੱਕ ਚੀਜ਼ ਮੈਂ ਹੋਰ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ ਵੀ ਇਹ ਚੀਜ਼ਾਂ ਕਦੋਂ ਹੋਣੀਆਂ ਸ਼ੁਰੂ ਹੁੰਦੀਆਂ ਨੇ। ਜੇ ਤਾਂ ਤੁਸੀਂ ਸਿਰਫ ਪਾਠ ਨੂੰ ਕਰੋਗੇ, ਗੁਰੂ ਸਾਹਿਬ ਦੀ ਮੰਨੋਗੇ ਨਹੀਂ, ਤਾਂ ਫਿਰ ਤੁਸੀਂ ਜਦ ਤੱਕ ਮਰਜ਼ੀ ਪਾਠ ਕਰੀ ਜਾਵੋ, ਤੁਹਾਡੇ ਕੋਈ ਵੀ ਕੰਮ ਨਹੀਂ ਬਣਨੇ। ਤੁਸੀਂ ਜਦੋਂ ਬਾਣੀ ਜਪਣੀ ਹੈ ਨਾ, ਜੋ ਜੋ ਗੁਰੂ ਸਾਹਿਬ ਨੇ ਹਦਾਇਤਾਂ ਦਿੱਤੀਆਂ ਬਾਣੀ ਦੇ ਵਿੱਚ ਵੀ ਆਹ ਚੀਜ਼ ਨਹੀਂ ਕਰਨੀ, ਆਹ ਕਰਨੀ ਹੈ ਤੇ ਆਹ ਨਹੀਂ ਕਰਨੀ, ਤਾਂ ਤੁਸੀਂ ਉਸੇ ਟਾਈਮ ਤੋਂ ਕੋਸ਼ਿਸ਼ ਸ਼ੁਰੂ ਕਰ ਦੇਣੀ ਆ ਵੀ ਮੈਂ ਆਹ ਚੀਜ਼ਾਂ ਆਪਦੇ ਅੰਦਰੋਂ ਕੱਢਣੀਆਂ, ਕਿਉਂਕਿ ਗੁਰੂ ਸਾਹਿਬ ਨੇ ਕਿਹਾ ਵੀ ਇਹ ਮੈਲ ਹੈ ਇੱਕ ਤਰ੍ਹਾਂ ਦੀ, ਤੇ ਆਹ ਚੀਜ਼ਾਂ ਜਿਹੜੀਆਂ ਹੈਗੀਆਂ ਮੈਂ ਆਹ ਰਸਤਾ ਫੜਨਾ, ਇਹ ਪਰਮਾਤਮਾ ਨੇ ਕਿਹਾ ਵੀ ਆਹ ਰਸਤੇ ਤੋਂ ਤੁਰਨਾ। ਸੱਚਾਈ ਦਾ ਰਸਤਾ ਫੜ ਲਿਓ, ਠੀਕ ਹੈ, ਮਿਹਨਤ ਦਾ ਰਸਤਾ ਫੜ ਲਿਓ, ਇਮਾਨਦਾਰੀ ਦਾ ਰਸਤਾ ਫੜ ਲਿਓ, ਠੀਕ ਹੈ, ਤੇ ਸੱਚ ਬੋਲਣ ਦਾ ਰਸਤਾ ਫੜ ਲਿਓ। ਫਿਰ ਤੁਸੀਂ ਦੇਖਿਓ ਜ਼ਿੰਦਗੀ ਦੇ ਵਿੱਚ ਚਾਹੇ ਸਾਰੀ ਦੁਨੀਆ ਤੁਹਾਡੇ ਖਿਲਾਫ ਹੋ ਜਾਵੇ, ਪਰਮਾਤਮਾ ਕਦੇ ਤੁਹਾਡੇ ਖਿਲਾਫ ਨਹੀਂ ਹੋਏਗਾ। ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਕਹਿੰਦੇ ਹੁੰਦੇ ਆ ਨਾ, ਝੁੰਡ ਜਿਹੜਾ ਹੁੰਦਾ ਉਹ ਗਿੱਦੜਾਂ ਦਾ ਹੁੰਦਾ, ਸ਼ੇਰ ਇਕੱਲਾ ਹੀ ਹੁੰਦਾ। ਤੇ ਜਦੋਂ ਤੁਸੀਂ ਇਕੱਲੇ ਰਹਿੰਦੇ ਹੋ ਨਾ, ਭੀੜ ਦੇ ਵਿੱਚੋਂ ਇਕੱਲੇ ਹੋ ਕੇ ਪਹਿਚਾਣ ਬਣਾਈ ਜਾਂਦੀ ਆ। ਪਹਿਚਾਣ ਬਣਾਉਣੀ ਜਿਹੜੀ ਹੁੰਦੀ ਆ ਨਾ, ਸੌਖੀ ਨਹੀਂ ਹੁੰਦੀ, ਬਹੁਤ ਔਖੀ ਹੁੰਦੀ ਆ। ਤੁਸੀਂ ਇਕੱਲੇ ਹੋ ਕੇ ਪਹਿਚਾਣ ਬਣਾ ਸਕਦੇ ਹੋ, ਝੁੰਡ ਦੇ ਵਿੱਚ ਕਦੇ ਪਹਿਚਾਣ ਨਹੀਂ ਤੁਹਾਡੀ ਬਣ ਸਕਦੀ। ਇਹ ਗੱਲ ਹਮੇਸ਼ਾ ਯਾਦ ਰੱਖਿਓ। ਜੇ ਤੁਸੀਂ ਅੱਜ ਦੇ ਟਾਈਮ 'ਚ ਇਕੱਲੇ ਹੋ ਨਾ, ਤੁਸੀਂ ਡਟੇ ਰਹੋ, ਜਿਹੜੇ ਰਸਤੇ ਮੈਂ ਤੁਹਾਨੂੰ ਦੱਸਿਆ ਫੜ ਲਓ, ਇਮਾਨਦਾਰੀ, ਸੱਚਾਈ ਦਾ ਰਸਤਾ, ਠੀਕ ਆ, ਉਹਦੀ ਮਿਹਨਤ ਦਾ ਰਸਤਾ, ਠੀਕ ਹੈ, ਇਹ ਰਸਤੇ ਫੜ ਲਓ ਤੇ ਲੋੜਵੰਦਾਂ ਦੀ ਹੈਲਪ ਜ਼ਰੂਰ ਕਰੋ। ਜਿੰਨਾ ਕੁ ਪਰਮਾਤਮਾ ਤੁਹਾਨੂੰ ਦਿੰਦੇ ਆ ਨਾ, ਉਹਦੇ ਵਿੱਚੋਂ ਥੋੜਾ ਜਿਹਾ ਦਸਵੰਧ ਜ਼ਰੂਰ ਕੱਢੋ। ਉਹ ਦਸਵੰਧ ਦੇ ਨਾਲ ਤੁਸੀਂ ਕਿਸੇ ਲੋੜਵੰਦ ਨੂੰ ਹੈਲਪ ਹੈ ਉਹ ਜ਼ਰੂਰ ਕਰੋ। ਤੇ ਉਹ ਵੀ ਹੈਲਪ ਵੀ ਤੁਸੀਂ ਕਿਸੇ ਨੂੰ ਦੱਸੋ ਨਾ ਵੀ ਮੈਂ ਫਲਾਣੇ ਬੰਦੇ ਦੀ ਹੈਲਪ ਕੀਤੀ ਆ, ਕਿਉਂਕਿ ਫਿਰ ਉਹ ਜ਼ੀਰੋ ਹੋ ਜਾਂਦੀ ਹੈ ਹੈਲਪ ਕੀਤੀ ਹੋਈ, ਠੀਕ ਹੈ। ਤੁਸੀਂ ਉਹ ਹੈਲਪ ਦੱਸੋ ਨਾ ਵੀ ਅਸੀਂ ਉਹਨੂੰ ਕੀਤੀ, ਜਿੰਨੀ ਵੀ ਤੁਹਾਡੇ ਲਈ ਸ਼ਾਇਦ ਹੋ ਸਕਦਾ ਉਹ ਸੌ ਦੋ ਸੌ ਰੁਪਇਆ ਹੋਵੇ, ਲੇਕਿਨ ਇੱਕ ਦੂਜੇ ਸਾਹਮਣੇ ਵਾਲੇ ਇਨਸਾਨ ਲਈ ਕਈ ਵਾਰੀ ਉਹ ਵੀ ਬਹੁਤ ਵੱਡਾ ਹੀ ਰਕਮ ਹੋ ਜਾਂਦੀ ਹੈ, ਬਹੁਤ ਵੱਡਾ ਸਹਾਰਾ ਹੋ ਜਾਂਦਾ।
ਜਿੰਨਾ ਵੀ ਕਰ ਸਕੋ, ਅੱਜ ਥੋੜਾ ਕਰੋਗੇ, ਕੱਲ ਨੂੰ ਪਰਮਾਤਮਾ ਵੱਡਾ ਵੀ ਕਰਵਾਵੇਗਾ, ਠੀਕ ਹੈ ਜੀ। ਕਿਉਂਕਿ ਦੇਖੋ, ਉਹ ਅਸੀਸ ਦਊਗਾ ਬੰਦਾ ਦਿਲ ਤੋਂ, ਉਹਦੀਆਂ ਅਸੀਸਾਂ ਹੀ ਨਹੀਂ ਪਤਾ ਤੁਹਾਨੂੰ ਕਿੱਥੇ ਜਾ ਕੇ ਫੜਨੀਆਂ, ਕਿੱਥੇ ਜਾ ਕੇ ਤੁਹਾਡੇ ਮਾੜੇ ਟਾਈਮ ਦੇ ਵਿੱਚ ਤੁਹਾਡਾ ਸਾਥ ਦੇਣਾ ਉਹਨਾਂ ਨੇ, ਹਨਾ। ਸੋ ਅਸੀਂ ਇਹ ਚੀਜ਼ਾਂ ਕਰਨੀਆਂ ਸ਼ੁਰੂ ਕੀਤੀਆਂ, ਸੱਚਾਈ ਦਾ ਹਮੇਸ਼ਾ ਹੱਥ ਫੜ ਕੇ ਰੱਖਿਆ, ਇਮਾਨਦਾਰੀ ਦਾ ਹੱਥ ਫੜ ਕੇ ਰੱਖਿਆ। ਤੇ ਮੇਰੇ ਹਸਬੰਡ ਨੂੰ ਉਸ ਟਾਈਮ ਬਲਕਿ ਕਈ ਲੋਕਾਂ ਨੇ ਗਲਤ ਰਸਤੇ ਵੀ ਪਾਤਾ ਵੀ ਤੁਸੀਂ ਆਹ ਰਸਤਾ ਤੂੰ ਅਪਣਾ ਲੈ, ਇਹਦੇ ਨਾਲ ਤੈਨੂੰ ਚਾਰ ਪੈਸੇ ਬਣ ਜਿਆ ਕਰਨਗੇ। ਤੇ ਉਸ ਚੀਜ਼ ਨੂੰ ਲੈ ਕੇ ਸਾਡੇ ਘਰੇ ਵੀ ਲੜਾਈ ਹੋਣੀ ਸ਼ੁਰੂ ਹੋ ਗਈ। ਯਾਨੀ ਮੈਂ ਨਹੀਂ ਚਾਹੁੰਦੀ ਸੀ ਵੀ ਮੇਰੇ ਘਰ ਦੇ ਵਿੱਚ ਕੋਈ ਵੀ ਦੋ ਨੰਬਰ ਦਾ ਪੈਸਾ ਆਵੇ, ਕੋਈ ਬੇਈਮਾਨੀ ਦਾ ਪੈਸਾ ਆਵੇ। ਯਾਨੀ ਮੈਂ ਇਹਨਾਂ ਨੂੰ ਸਮਝਾਇਆ ਵੀ ਉਸ ਟਾਈਮ ਬਹੁਤ, ਚਲੋ ਇਹ ਨਹੀਂ ਮੰਨੇ। ਮੈਂ ਇਹਨਾਂ ਦੀ ਫੈਮਿਲੀ ਦੇ ਵਿੱਚੋਂ ਵੀ ਇੱਕ ਜਣੇ ਨੂੰ ਫੋਨ ਕਰਿਆ, ਮੈਂ ਕਿਹਾ ਵੀ ਤੁਸੀਂ ਇਹਨੂੰ ਸਮਝਾਓ ਵੀ ਸਾਨੂੰ, ਅਸੀਂ ਰੋਟੀ ਬਿਨਾਂ ਸਾਰ ਲਾਂਗੇ, ਪਰ ਸਾਨੂੰ ਇਹੋ ਜਿਹੇ ਪੈਸੇ ਨਹੀਂ ਚਾਹੀਦੇ। ਤੇ ਬਟ ਕਿਸੇ ਨੇ ਇਸ ਸਮਾਂ ਦੀ ਇਹਨਾਂ ਨੂੰ ਪੁੱਠੇ ਰਾਹ ਤੇ ਭੇਜਣ ਦੀ ਸਭ ਨੇ ਜ਼ੋਰ ਲਾਇਆ, ਨਹੀਂ ਨਹੀਂ ਤੂੰ ਠੀਕ ਹੈ ਕਰ, ਤੇਰੇ ਨਾਲ ਖੜੇ ਆ। ਲੇਕਿਨ ਜਦੋਂ ਮੁਸੀਬਤ ਆਈ ਨਾ, ਫਿਰ ਕਿਸੇ ਨੇ ਯਾਨੀ ਕਿ ਇਹਨਾਂ ਤੇ ਕੰਪਲੇਨ ਵਗੈਰਾ ਕਰਵਾਤੀ। ਜਾਣੀ ਜਿਹੜੇ ਕਰਵਾਉਣ ਵਾਲੇ ਹੁੰਦੇ ਆ ਨਾ, ਫਸਾਉਣ ਵਾਲੇ ਵੀ ਉਹੀ ਹੁੰਦੇ ਨੇ। ਤਾਂ ਉਸ ਤੋਂ ਬਾਅਦ ਮੈਂ ਫਿਰ ਇਹਨਾਂ ਨੂੰ ਬਿਠਾ ਕੇ ਸਮਝਾਇਆ ਵੀ ਦੇਖੋ ਵੀ ਹਨਾ, ਇਹ ਮੁਸ਼ਕਿਲ ਜਿਹੜੀ ਹੈ, ਕਲੰਕ ਹੈ, ਇਹ ਤੁਹਾਡੇ ਬੱਚੇ ਦੇ ਸਿਰ ਤੇ ਲੱਗਦਾ ਹੈ, ਸਾਡੇ ਸਿਰ ਤੇ ਲੱਗਦਾ ਹੈ, ਕੱਲ ਨੂੰ ਬੱਚੇ ਦਾ ਫਿਊਚਰ ਬਣਨ ਦੇ ਵਿੱਚ ਪ੍ਰੋਬਲਮ ਆਊਗੀ, ਵੀ ਸਾਨੂੰ ਇਹ ਚੀਜ਼ਾਂ ਨਹੀਂ ਚਾਹੀਦੀਆਂ। ਚਲੋ ਪਰਮਾਤਮਾ ਨੇ ਮਿਹਰ ਕੀਤੀ, ਬਾਣੀ ਜਪਦੇ ਰਹੇ ਘਰ ਦੇ ਵਿੱਚੋਂ, ਗੁਰੂ ਸਾਹਿਬ ਜੀ ਨੇ ਉਹ ਚੀਜ਼ਾਂ ਵੀ ਘਰੋਂ ਬਾਹਰ ਕਰਤੀਆਂ ਜਿਨ੍ਹਾਂ ਨੂੰ ਲੈ ਕੇ ਮਨ ਦੇ ਵਿੱਚ ਚਿੰਤਾ ਸੀ। ਗੁਰੂ ਸਾਹਿਬ ਨੇ ਘਰ ਵਿੱਚੋਂ ਰੋਗ, ਗੁਰੂ ਸਾਹਿਬ ਨੇ ਘਰ ਵਿੱਚੋਂ ਗਰੀਬੀ, ਗੁਰੂ ਸਾਹਿਬ ਜੀ ਨੇ ਘਰ ਵਿੱਚੋਂ ਦੁੱਖ, ਕਲੇਸ਼ ਸਭ ਖਤਮ ਕਰਤਾ, ਨਸ਼ਾ ਸਭ ਕੁਝ ਖਤਮ ਕਰਤਾ ਪਰਮਾਤਮਾ ਨੇ। ਬਸ ਜਿਹੜੇ ਰਸਤੇ ਮੈਂ ਤੁਹਾਡੇ ਨਾਲ ਸ਼ੇਅਰ ਕੀਤੇ ਆ, ਇਹਨਾਂ ਤੇ ਅਸੀਂ ਕਾਇਮ ਰਹੇ, ਹੁਣ ਤੱਕ ਵੀ ਕਾਇਮ ਆ। ਕਾਫੀਆਂ ਦੀ ਨਜ਼ਰ 'ਚ ਵੀ ਅਸੀਂ ਆਏ ਆਏ ਕਿਵੇਂ, ਮਤਲਬ ਜਦੋਂ ਆਪਾਂ ਸੱਚ ਬੋਲਦੇ ਆ ਨਾ, ਤਾਂ ਸੱਚ ਹਮੇਸ਼ਾ ਲੋਕਾਂ ਨੂੰ ਚੁੱਭਦਾ ਹੈ। ਸੱਚ ਦਾ ਕੋਈ ਸਾਥ ਨਹੀਂ ਦਿੰਦਾ। ਸੱਚ, ਜਿਹੜਾ ਸੱਚ ਬੋਲਣ ਵਾਲਾ ਹੁੰਦਾ ਨਾ, ਤੁਸੀਂ ਦੇਖਿਓ ਹਮੇਸ਼ਾ ਜ਼ਿਆਦਾਤਰ ਇਕੱਲਾ ਹੋਊਗਾ। ਕਿਉਂ? ਕਿਉਂਕਿ ਉਹਨੂੰ ਚਾਪਲੂਸੀ ਨਹੀਂ ਆਉਂਦੀ, ਉਹਨੂੰ ਮੂੰਹ ਤੇ ਮੀਆਂ ਮਿੱਠੂ ਬਣਨਾ ਨਹੀਂ ਆਉਂਦਾ, ਉਹ ਤੁਹਾਡਾ ਕਦੇ ਫਾਇਦਾ ਨਹੀਂ ਚੁੱਕੂਗਾ। ਤੇ ਇਹੋ ਜਿਹੇ ਬੰਦੇ ਨਾ ਬਹੁਤ ਘੱਟ ਹੁੰਦੇ ਆ ਜ਼ਿੰਦਗੀ ਦੇ ਵਿੱਚ। ਤੇ ਜੇ ਤੁਹਾਨੂੰ ਵੀ ਕੋਈ ਏਦਾਂ ਦਾ ਬੰਦਾ ਮਿਲਦਾ ਨਾ ਜਿਹੜਾ ਤੁਹਾਡੇ ਮੂੰਹ ਤੇ ਤੁਹਾਡੀ ਕਮੀ ਦੱਸ ਸਕੇ, ਤਾਂ ਉਹ ਬੰਦਾ ਦਿਲ ਦਾ ਹੀਰਾ ਹੈ। ਉਸ ਬੰਦੇ ਨੂੰ ਕਦੇ ਵੀ ਆਪਣੀ ਜ਼ਿੰਦਗੀ 'ਚੋਂ ਜਾਣ ਨਾ ਦਿਓ, ਚਾਹੇ ਉਹ ਤੁਹਾਡਾ ਰਿਸ਼ਤੇਦਾਰ ਹੈ, ਚਾਹੇ ਤੁਹਾਡਾ ਦੋਸਤ ਹੈ, ਤਾਂ ਚਾਹੇ ਤੁਹਾਡੀ ਫੈਮਿਲੀ 'ਚੋਂ। ਉਹ ਬੰਦੇ ਨੂੰ ਹਮੇਸ਼ਾ ਆਪਣੀ ਜ਼ਿੰਦਗੀ 'ਚ ਰੱਖੋ, ਕਿਉਂਕਿ ਉਹ ਬੰਦਾ ਤੁਹਾਨੂੰ ਤੁਹਾਡੇ ਮੁਸ਼ਕਲ ਟਾਈਮ ਦੇ ਵਿੱਚ ਰਾਹ ਦਿਖਾ ਸਕਦਾ, ਉਹ ਬੰਦਾ ਤੁਹਾਡੀ ਲੋੜ ਪੈਣ ਦੀ ਮਦਦ ਕਰ ਸਕਦਾ ਹੈ ਤੇ ਤੁਹਾਨੂੰ ਤੁਹਾਡੀ ਜਦੋਂ ਗਲਤੀ ਹੋਊਗੀ ਨਾ, ਉਹ ਗਲਤੀ ਤੁਹਾਨੂੰ ਦੱਸ ਕੇ ਤੁਹਾਨੂੰ ਪਾਪ ਕਰਨ ਤੋਂ ਬਚਾ ਸਕਦਾ ਹੈ। ਇਹੋ ਜਿਹੇ ਬੰਦੇ ਬਹੁਤ ਘੱਟ ਹੁੰਦੇ ਨੇ ਦੁਨੀਆ ਦੇ ਵਿੱਚ। ਸੋ ਉਸ ਤੋਂ ਬਾਅਦ ਪਰਮਾ ਦੇਖੋ, ਜੋ ਜੋ ਗੁਰੂ ਸਾਹਿਬ ਨੇ ਕਿਹਾ ਉਹ ਸਭ ਕੁਝ ਕਰਨਾ ਸ਼ੁਰੂ ਕੀਤਾ, ਬਾਣੀ ਜਪਣੀ ਸ਼ੁਰੂ ਕੀਤੀ, ਸਭ ਕੁਝ ਪਰਮਾਤਮਾ ਤੇ ਛੱਡ ਦਿੱਤਾ ਵੀ ਰੱਬਾ ਚਾਹੇ ਤੂੰ ਦਸ ਸਾਲਾਂ ਨੂੰ ਕਰਦੀ, ਵੀਹ ਸਾਲਾਂ ਨੂੰ ਕਰਦੀ, ਜੋ ਕਰੇਗਾ ਬਸ ਇੰਨੀ ਕੁ ਦਾਤ ਬਖਸ਼ ਦੇ ਵੀ ਜੋ ਮੁਸ਼ਕਿਲ ਟਾਈਮ ਹੈ ਨਾ, ਇਹਨੂੰ ਝੱਲਣ ਦੀ ਹਿੰਮਤ ਦੇ ਦੇ, ਇਸ ਨੂੰ ਕੱਟਣ ਦੀ ਹਿੰਮਤ ਦੇ ਦੇ ਵੀ ਤਾਂ ਕਿ ਅਸੀਂ ਇਹਨਾਂ ਚੀਜ਼ਾਂ ਨੂੰ ਕੱਟ ਸਕੀਏ, ਠੀਕ ਹੈ।
ਉਸ ਤੋਂ ਬਾਅਦ ਚਲੋ ਪਰਮਾਤਮਾ ਦੀ ਅੱਜ ਮਿਹਰ ਹੋਈ ਕਿ ਗੁਰੂ ਸਾਹਿਬ ਨੇ ਕਾਫੀ ਅੱਗੇ ਨਾਲੋਂ ਸੋਹਣੀ ਜ਼ਿੰਦਗੀ ਦਿੱਤੀ ਹੈ ਤੇ ਇਹਦਾ ਸ਼ੁਕਰਾਨਾ ਵਾਹਿਗੁਰੂ ਦਾ ਹਮੇਸ਼ਾ ਸ਼ੁਕਰਾਨਾ ਕਰਦੇ ਰਹੋ। ਜੇ ਤੁਹਾਨੂੰ ਵਾਹਿਗੁਰੂ ਪੰਜ ਰੁਪਏ ਦੀ ਚੀਜ਼ ਵੀ ਦਿੰਦਾ ਨਾ, ਜੇ ਤੁਹਾਨੂੰ ਵਾਹਿਗੁਰੂ ਪੇਟ ਭਰਨ ਨੂੰ ਰੋਟੀ ਵੀ ਦਿੰਦਾ, ਉਹਦਾ ਵੀ ਸ਼ੁਕਰਾਨਾ ਕਰੋ ਦਿਲ ਤੋਂ, ਚਾਹੇ ਮੂੰਹ ਤੋਂ ਬੋਲ ਕੇ ਨਾ ਕਰੋ, ਦਿਲ ਤੋਂ ਕਹੋ ਕਿ ਵਾਹਿਗੁਰੂ ਤੇਰਾ ਧੰਨਵਾਦ, ਅੱਜ ਅਸੀਂ ਜੋ ਪਾਉਂਦੇ ਆ, ਜੋ ਹੰਢਾਉਂਦੇ ਆ, ਜੋ ਵਰਤਦੇ ਆ, ਜੋ ਖਰਚਦੇ ਆ, ਇਹ ਸਭ ਤੇਰੀਆਂ ਹੀ ਦਾਤਾਂ ਨੇ। ਤੇ ਸੋਚ ਹਮੇਸ਼ਾ ਉੱਚੀ, ਸੁੱਚੀ ਤੇ ਪੋਜ਼ਿਟਿਵ ਰੱਖੋ, ਕਦੇ ਨੈਗੇਟਿਵ ਨਾ ਸੋਚੋ, ਕਿਉਂਕਿ ਦੇਖੋ ਜੇ ਤੁਸੀਂ ਸਹੀ ਹੋ, ਜੇ ਤੁਸੀਂ ਚੰਗੇ ਇਨਸਾਨ ਹੋ, ਜੇ ਤੁਸੀਂ ਚੰਗੇ ਕਰਮ ਕਰ ਰਹੇ ਹੋ, ਤਾਂ ਤੁਹਾਨੂੰ ਚਿੰਤਾ ਕਰਨ ਦੀ ਕੋਈ ਲੋੜ ਨਹੀਂ, ਤਾਂ ਤੁਹਾਡਾ ਪ੍ਰਮਾਤਮਾ ਵੀ ਸਾਥ ਦਊਗਾ ਤੇ ਤੁਹਾਡਾ ਕੁਦਰਤ, ਸ੍ਰਿਸ਼ਟੀ, ਬ੍ਰਹਮੰਡ ਜਿਹਨੂੰ ਆਪਾਂ ਯੂਨੀਵਰਸ ਕਹਿੰਦੇ ਆ, ਉਹ ਵੀ ਸਾਥ ਦੇਵੇਗਾ। ਕੋਈ ਵੀ ਚੀਜ਼ ਤੁਹਾਡੇ ਖਿਲਾਫ ਨਹੀਂ ਹੋਏਗੀ। ਪਹਿਲਾਂ ਇਮਤਿਹਾਨ ਜ਼ਰੂਰ ਪੈਂਦੇ ਨੇ, ਮੇਰੇ ਵੀ ਪਏ, ਸਾਡੀ ਫੈਮਿਲੀ ਦੇ ਵੀ ਪਏ, ਤੇ ਉਹਨਾਂ ਜਾਣੀ ਕਿ ਹਾਲਾਤਾਂ ਨੂੰ ਹਰਾ ਕੇ ਪਰਮਾਤਮਾ ਨੇ ਕਿਸ ਤਰੀਕੇ ਨਾਲ ਸਾਨੂੰ ਅੱਜ ਇੰਨੇ ਜੋਗਾ ਕੀਤਾ। ਦੇਖੋ ਕਿੱਥੇ ਤਾਂ ਬੈਠਣ ਲਈ ਛੱਤ ਵੀ ਨਹੀਂ ਸੀ ਤੇ ਕਿੱਥੇ ਪਰਮਾਤਮਾ ਨੇ ਅੱਜ ਚਾਹੇ ਦੋ ਕਮਰੇ ਹੈ ਘਰ ਦੇ ਵਿੱਚ, ਲੇਕਿਨ ਸਕੂਨ ਤੇ ਸ਼ਾਂਤੀ ਬਹੁਤ ਜ਼ਿਆਦਾ ਹੈ। ਆਪਦੀ ਨੀਂਦ ਸੌਂਦੇ ਆ ਚੈਨ ਦੀ, ਚੈਨ ਦੀ ਨੀਂਦ ਉੱਠਦੇ ਆ, ਨਾ ਪੈਂਦਿਆਂ ਨੂੰ ਚਿੰਤਾ, ਨਾ ਉੱਠਦਿਆਂ ਨੂੰ ਚਿੰਤਾ। ਇਸ ਗੱਲ ਦਾ ਮਨ 'ਚ ਕੋਈ ਅਫਸੋਸ ਨਹੀਂ ਵੀ ਅਸੀਂ ਉਹਦਾ ਹੱਕ ਮਾਰਿਆ। ਕਦੇ ਕਿਸੇ ਦਾ ਹੱਕ ਨਾ ਮਾਰੋ, ਕਿਉਂਕਿ ਮੈਂ ਨਾ ਆਪਣੇ ਪਰਿਵਾਰ ਦੇ ਵਿੱਚ ਯਾਨੀ ਫੈਮਿਲੀ ਰਿਸ਼ਤੇਦਾਰੀ ਦੇ ਵਿੱਚ ਇੱਕ ਇਹ ਚੀਜ਼ ਦੇਖੀ ਆ, ਇੱਕ ਪਰਿਵਾਰ ਨੇ ਯਾਨੀ ਕਿ ਇਹ ਦੋ ਨੰਬਰ ਦੇ ਜ਼ਰੀਏ ਪੈਸਾ ਤਾਂ ਇਕੱਠਾ ਕਰ ਲਿਆ, ਇੱਕ ਪੀੜ੍ਹੀ ਤਾਂ ਬਹੁਤ ਚੜ੍ਹਿਆ, ਲੇਕਿਨ ਦੂਜੀ ਪੀੜ੍ਹੀ ਉਹ ਲੈ ਕੇ ਬਹਿ ਗਿਆ, ਠੀਕ ਹੈ। ਸੋ ਬੇਈਮਾਨੀ ਦਾ ਜਿਹੜਾ ਪੈਸਾ ਹੁੰਦਾ ਨਾ ਦੋ ਨੰਬਰ ਦਾ, ਇਹ ਕਦੇ ਫਲਦਾ ਨਹੀਂ ਹੈ, ਕਦੇ ਨਹੀਂ ਇਹ ਫਲਦਾ। ਇਹ ਇੱਕ ਪੀੜ੍ਹੀ ਚੜ੍ਹ ਸਕਦਾ, ਲੇਕਿਨ ਦੂਜੀ ਪੀੜ੍ਹੀ ਜਿਹੜਾ ਤੁਹਾਡੇ ਕੋਲੇ ਹੁੰਦਾ ਨਾ, ਇਹ ਉਹ ਵੀ ਲੈ ਕੇ ਬਹਿ ਜਾਂਦਾ। ਫਿਰ ਉਦੋਂ ਅਸੀਂ ਅਫਸੋਸ ਮਨਾਉਂਦੇ ਹਾਂ ਵੀ ਅਸੀਂ ਆਹ ਚੀਜ਼ ਕੀਤੀ, ਕਾਸ਼ ਨਾ ਕਰਦੇ। ਤਾਂ ਉਸ ਤੋਂ ਚੰਗਾ ਕਿ ਅੱਜ ਹੀ ਟਾਈਮ ਰਹਿੰਦੇ ਆਪਾਂ ਇਹਨਾਂ ਚੀਜ਼ਾਂ ਤੋਂ ਸੰਭਲ ਜਾਈਏ, ਤੇ ਤਾਂ ਕਿ ਫਿਰ ਸਾਡਾ ਆਉਣ ਵਾਲੀ ਜ਼ਿੰਦਗੀ ਤੇ ਸਾਡੇ ਬੱਚਿਆਂ ਦੀ ਜ਼ਿੰਦਗੀ ਜਿਹੜੀ ਹੈਗੀ ਆ ਉਹ ਬਿਹਤਰ ਬਣ ਸਕੇ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਮੇਰਾ ਇਹੀ ਸੀ ਕਿ ਤੁਹਾਨੂੰ ਤੁਹਾਡੀ ਜ਼ਿੰਦਗੀ ਨੂੰ ਇੱਕ ਚੰਗੀ ਸੇਧ ਦੇਣ ਦੇ ਵਿੱਚ ਮੈਂ ਇੱਕ ਅਹਿਮ ਰੋਲ ਨਿਭਾ ਸਕਾਂ। ਸੋ ਉਮੀਦ ਕਰਦੇ ਹਾਂ ਵੀਡੀਓ ਬਹੁਤ ਚੰਗੀ ਲੱਗੀ ਹੋਣੀ ਆ। ਇੱਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਹੁਣ ਵੀਡੀਓ ਦਾ ਕਰਦੇ ਆਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।